ਲੈ ਬਈ, ਆ ਇੱਕ ਬੰਦਾ ਮਿਲਿਆ, ਮੈਂ ਕਿਹਾ ਹੁਣ ਥੋੜਾ ਜਿਹਾ ਅੰਦਰੋਂ ਘਰ ਦੇਖ ਲਾਂ ਜਰਾ। Can I go inside? Okay. You have animals? Sheeps, sheeps. Oh, ਇਹ ਲੈ, ਮੈਂ ਕਿਹਾ ਬਈ ਥੋੜਾ ਜਿਹਾ ਗਧਿਆਂ ਨੂੰ ਖਵਾ ਦਈਏ। ਉਹ ਕਮ ਕਮ। ਓਏ ਆ ਦੇਖੋ, ਉਹ ਗਧਿਆਂ ਤੇ ਕਿਵੇਂ ਚੜੇ ਫਿਰਦੇ, ਘੋੜਾ ਹੀ ਬਣਾ ਰੱਖਿਆ ਇਹਨਾਂ ਨੇ ਯਾਰ। ਇਹ ਦੇਖ ਕੇ ਲੱਗ ਹੀ ਨਹੀਂ ਰਿਹਾ ਵੀ ਮਿਸਰ ਦੇਸ਼ ਚ ਅਸੀਂ। ਇਹ ਤਾਂ ਐਂ ਲੱਗਦਾ ਜਮਾ ਜਿਵੇਂ ਪੰਜਾਬ ਦੇ ਪਿੰਡਾਂ 'ਚ ਤੁਰੇ ਫਿਰਦੇ ਹੋਏ, ਜਿਵੇਂ ਪੰਜਾਬ ਹੀ ਹੈ ਬਸ। Hey Habibi, what's your name?
Miju.
ਹਾਂ।
Miju.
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 Wow.
Now which island we are going?
You go Elephantine Island.
Elephantine.
I know why name Elephantine.
No, I don't know.
Because have a rocks.
Rocks.
Big rocks like elephant.
Oh, that's why Elephantine, huh?
Yeah, because that name Elephantine Island.
Okay. ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਜਿਹੜੇ ਡੈਜ਼ਰਟ 'ਚ ਅਸੀਂ ਫਸੇ ਸੀ ਨਾ, ਆਹ ਸਾਡੇ ਨਾਲ ਨਾਲ ਹੈ ਇਹ ਡੈਜ਼ਰਟ ਸਾਰਾ, ਇਹਦੇ 'ਚ ਫਸੇ ਸੀ। ਤੇ ਬਸ ਐਡਵੈਂਚਰ ਕਰਨ ਗਏ ਸੀ ਕੁਝ ਚੀਜ਼ਾਂ ਦੇਖਣ ਦੇ ਲਈ ਹਿਸਟੋਰੀਕਲ, ਤੇ ਟਾਈਮ ਸਪੈਂਡ ਹੋਇਆ ਸਵੇਰ ਦਾ। ਤੇ ਹੁਣ ਦਿਨ ਉਹੀ ਹੈ ਅੱਜ, ਤੇ ਦੁਪਹਿਰ ਦੇ ਵੱਜ ਗਏ ਕੋਈ ਇੱਕ ਵੱਜ ਗਿਆ। ਤੇ ਹੁਣ ਜਿਵੇਂ ਤੁਹਾਨੂੰ ਦੱਸਿਆ ਸੀ, ਇੱਕ ਆਈਲੈਂਡ ਤੇ ਜਾ ਰਹੇ ਹਾਂ। ਉੱਥੇ ਦੇ ਜਿਹੜੇ ਖੇਤੀ ਪੱਤੀ ਸਾਰਾ ਆਲਾ ਦੁਆਲਾ, ਤੇ ਉਹ ਆਈਲੈਂਡ ਵੀ ਕਹਿੰਦੇ ਬਹੁਤ ਮਸ਼ਹੂਰ ਹੈ ਜਦੋਂ ਤੁਸੀਂ ਇੱਥੇ ਆਉਂਦੇ ਹੋ, ਤੇ ਉਹਨੂੰ ਮਸਟ ਵਿਜ਼ਿਟ ਪਲੇਸਿਸ ਚੋਂ ਇੱਕ ਹੈ, ਤੇ ਅਸੀਂ ਉਹ ਦੇਖ ਕੇ ਆਉਂਦੇ ਹਾਂ। ਤੇ ਹੁਣ ਬਾਕੀ ਕਿਵੇਂ ਦਾ ਲੱਗਦਾ ਉੱਥੇ ਜਾ ਕੇ ਪਤਾ ਲੱਗੂਗਾ। ਟਾਈਮ ਯਾਰ ਮੈਨੂੰ ਲੱਗਦਾ ਇੱਥੋਂ ਹੋਰ ਵੀ ਅਜੇ ਲੱਗ ਜਾਣਾ। ਤੇ Miju, how much time we need?
Yeah, fifteen minutes, twenty minutes.
fifteen minutes?
Well, we go Elephantine, yeah.
Uh, okay.
Only by wind. If you good wind, good uh, good time, yeah.
On only by winds. If good wind, good speed. Acha, if if not good good wind, then
Uh, Oh, maybe stop.
maybe slow.
<laughs> Maybe.
Okay, let's see. ਜਿਹੜਾ ਦਰਿਆ ਇਹ ਨੀਲ ਬਹੁਤ ਡੂੰਘਾ ਯਾਰ, ਸੌ ਮੀਟਰ ਬਾਈ ਦੱਸਦਾ ਇੱਥੋਂ, ਇੱਕ ਸੌ ਵੀਹ ਮੀਟਰ, ਇੱਕ ਸੌ ਵੀਹ ਮੀਟਰ ਡੂੰਘਾ ਕਹਿੰਦਾ ਇੱਥੋਂ। ਤੇ ਇੱਕ ਸੌ ਵੀਹ ਮੀਟਰ ਤੁਸੀਂ ਫੁੱਟਾਂ 'ਚ ਆਪ ਹਿਸਾਬ ਲਾ ਲਓ ਯਾਰ, ਤਿੰਨ ਫੁੱਟ ਦੇ ਹਿਸਾਬ ਨਾਲ, ਤੇ ਬਹੁਤ ਡੂੰਘਾ ਜ਼ਿਆਦਾ। ਪਤਾ ਨਹੀਂ ਇੰਨਾ ਹੈਗਾ ਜਾਂ ਵੈਸੇ ਹੀ ਕਹੀ ਜਾਂਦਾ ਹੈਗਾ, ਪਰ ਦੁਨੀਆ ਦਾ ਸਭ ਤੋਂ ਲੰਬਾ ਤੇ ਜਿਹੜਾ ਛਿਆਹਠ ਸੌ ਪੰਜਾਹ ਕਿਲੋਮੀਟਰ ਲੰਬਾ ਦਰਿਆ ਹੈਗਾ ਇਹ। This river no deep here because stones, rock.
No, deep.
Deep?
Yeah.
ਹਾਂ।
Only rocks like that, but water down deep.
Okay, how deep from here?
Here about thirty-five, thirty, thirty meter like.
thirty-five. Okay, how you know every corner of this the river? Here's the twenty feet, thirty-five meter, hundred meter. How you know?
I told you thirty, thirty-five.
No, how you know?
Uh, me?
Yeah.
Ah, because uh, sometime Uh, go down.
Okay, sometime go down side with the meter inch tapes.
Yeah. Uh, غطاس swimming.
Oh, swimming. Okay okay okay. ਮੈਂ ਤਾਂ ਫੀਤਾ ਲੈ ਕੇ ਉਤਰਦਾ ਬਾਈ ਥੱਲੇ ਦਰਿਆ 'ਚ, ਤਾਂ ਪਤਾ ਹੈਗਾ।
<laughs>
ਨਾਈਸ ਹਬੀਬੀ।
Welcome, welcome to Aswan.
ਇਹ ਅਸੀਂ ਪਹੁੰਚ ਗਏ ਹਾਂ ਦੂਜੇ ਆਈਲੈਂਡ ਤੇ, ਤੇ ਥੱਲੇ ਉਤਰ ਕੇ ਹੁਣ ਤੁਹਾਨੂੰ ਇੱਥੋਂ ਦਾ ਆਲਾ ਦੁਆਲਾ ਸਾਰਾ ਤੇ ਉਹ ਦਿਖਾਉਣੇ ਆਗੇ। ਜਿੰਨੇ ਵੀ ਇੱਥੇ ਅਸਲ 'ਚ ਆਈਲੈਂਡ ਆ ਨਾ, ਸਾਰੇ ਪਿੰਡ ਆ, ਤੇ ਜਿਹੜੀ ਕਮਿਊਨਿਟੀ ਇਹਨਾਂ ਦੀ ਨੂਬੀਅਨ ਤੇ ਇਜਿਪਸ਼ੀਅਨ, ਉਹ ਵੱਖਰੇ ਆ। ਇਹ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀਗਾ। ਬਸ ਉਹਨਾਂ ਦੇ ਘਰ ਆ ਇਹ। ਤੇ ਆਈਲੈਂਡ ਵੈਸੇ ਵਾਹਵਾ ਵੱਡਾ। ਹੁਣ ਇਹਦੀਆਂ ਗਲੀਆਂ ਦੇ ਗੇੜੇ ਦਿੰਨੇ ਆ, ਦੇਖਦੇ ਆ ਫਿਰ ਕਿਹੋ ਜਿਹਾ। ਇੱਥੇ ਤੁਹਾਨੂੰ ਬਹੁਤ ਪੁਰਾਣੇ ਪੁਰਾਣੇ ਘਰ ਤੇ ਬਾਕੀ ਪੁਰਾਣੀਆਂ ਚੀਜ਼ਾਂ ਮਿਸਰ ਦੀਆਂ, ਜੇ ਤੁਸੀਂ ਸਪੈਸ਼ਲੀ ਦੇਖਣਾ ਚਾਹੁੰਦੇ ਹੋ ਇਸ ਆਈਲੈਂਡ ਤੇ, ਤਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਇਹ ਪਿੰਡ ਦੀਆਂ ਗਲੀਆਂ ਸਾਰੀਆਂ।
ਇੱਥੇ ਘਰ ਪੱਕੇ ਲੱਗਦੇ ਆ ਰਿਪਨ।
ਕਿੰਨਾ ਪੁਰਾਣਾ ਹੈ ਖੁਸ਼ੀ ਯਾਰ, ਹਨਾ?
ਹਮ, ਮੈਂ ਕਿਹਾ ਘਰ ਵੀ ਪੱਕੇ ਲੱਗਦੇ ਇੱਥੇ।
ਨਾ ਉਹ ਪਿੱਛੇ ਪੱਕੇ ਆ, ਤਾਂ ਸਾਰੇ ਕੱਚੇ ਆ, ਕੁਝ ਲੋਕ ਪਾਈ ਜਾਂਦੇ ਆ।
ਆਹ ਅੱਛਾ, ਵੈਸੇ ਰੰਗ ਕੀਤਾ ਹੋਇਆ। ਆਹ ਦੇਖੋ ਸਾਹਮਣੇ।
ਦੇਖੋ ਕੂਲਰ ਇੱਥੇ ਬਹੁਤ ਮਿਲਦਾ, ਅਸੀਂ ਜਿੱਦਾਂ ਕੂਲਰ ਹੀ ਦੇਖੀ ਜਾਂਦੇ ਆ। ਹਰੇਕ ਘਰ ਦੇ ਕੂਲਰ ਆ, ਏਸੀ ਅੰਦਰਲੇ ਪਾਸੇ ਘੱਟ ਹੋਣਗੇ।
ਪਰ ਰਿਪਨ, ਉਹ ਦੂਜੇ ਨੂਬੀਅਨ ਵਿਲੇਜ ਨਾਲੋਂ ਇਹਨਾਂ ਇਹਨਾਂ ਦੀ ਕੰਡੀਸ਼ਨ ਜ਼ਿਆਦਾ ਵਧੀਆ ਲੱਗ ਰਹੀ ਹੈ ਮੈਨੂੰ।
ਹਾਂਜੀ, ਛੋਟੀਆਂ ਛੋਟੀਆਂ ਗਲੀਆਂ ਹੈਗੀਆਂ, ਪਤਾ ਨਹੀਂ ਇਹ ਕਿੱਥੇ ਜਾ ਕੇ ਕਿੱਧਰੋਂ ਕਿੱਧਰ ਨੂੰ ਨਿਕਲਣਗੀਆਂ। ਆਹ ਦੇਖਿਓ ਖੁਸ਼ੀ, ਘਰ
ਹੂੰ
ਲੋਕ ਰਹਿੰਦੇ ਆ ਯਾਰ, ਹਨਾ, ਬੋਲੀ ਜਾਂਦੇ ਆ।
ਹੂੰ ਹੁਣ ਗਰਮੀ 'ਚ ਤਾਂ ਵਿਚਾਰਾ ਕੌਣ ਬਾਹਰ ਨਿਕਲਣਾ।
ਆ ਨਿਆਣੇ ਮਿਲੇ ਆ ਕੁਛ, ਜਿਵੇਂ ਜਵਾਕ ਛੋਟੇ ਹੁੰਦੇ ਆਪਾਂ ਖੜਦੇ, Hello, how are you, fine, good.
ਆ ਦੇਖ, ਵਾਲ ਇਹਦੇ ਵੀ ਉਵੇਂ ਹੀ ਨੇ ਨਾ ਇਹਨਾਂ ਦੇ ਕੰਗਰਾਲੇ।
ਵਾਲ ਇਹਨਾਂ ਦੇ ਘੁੰਗਰਾਲੇ ਆ ਜੀ। Hello, how are you, fine, good, yes. ਲੈ ਉਹ ਆ ਗਿਆ, ਪਿਸਤੌਲ ਚੱਕੀ ਆਉਂਦਾ ਤਾਂ। ਉਹ ਭਰਾਵਾ ਊਂ ਨਾ ਠੋਕਦੀ। ਹਾਂ, ਸਾਰੀਆਂ ਨਾ ਜਿੰਨਾ ਤੁਸੀਂ ਦੇਖ ਰਹੇ ਹੋ ਇੱਟਾਂ ਨੇ, ਇਹ ਕੱਚੀਆਂ ਗਾਰੇ ਵਾਲੀਆਂ ਕੱਚੀ ਪੱਥੀਆਂ ਹੋਈਆਂ ਨੇ, ਪਕਾਈਆਂ ਹੋਈਆਂ ਨਹੀਂ, ਭੱਠੇ ਨਹੀਂ ਹੋਣੇ।
ਗਾਰੇ 'ਚ ਚੁਣੀਆਂ ਹੋਈਆਂ ਨੇ।
ਅੰਬ ਯਾਰ ਇੱਥੇ ਬਹੁਤ ਦੇਖਣ ਨੂੰ ਮਿਲਦਾ ਹੈ ਨਾ, ਜਿੰਨੇ ਤੁਸੀਂ ਦੇਖ ਰਹੇ ਹੋ, ਜਾਂ ਤਾਂ ਦਰਿਆ ਕਰਕੇ ਠੰਡਾ ਇਲਾਕਾ ਕਹਿ ਲਓ ਵੀ, ਆਪਣੇ ਵੀ ਕਹਿੰਦੇ ਹੁੰਦੇ ਵੀ ਠੰਡੇ ਇਲਾਕੇ 'ਚ ਅੰਬ ਹੁੰਦਾ ਹੈਗਾ।
ਹੂੰ
ਤੇ ਖਜੂਰ ਨਾਲ ਅੰਬ, ਪਹਿਲੇ ਦੋ ਦਿਨ ਸਾਨੂੰ ਸਮਝ ਹੀ ਨਹੀਂ ਆਇਆ ਵੀ ਇਹ ਅੰਬ ਅੰਬ ਵੀ ਹੈਗਾ ਇਹ।
ਪਰ ਆਪਾਂ ਕਿਤੇ ਰੇਹੜੀਆਂ ਤੇ ਪਏ ਨਹੀਂ ਦੇਖੇ ਇੱਥੇ ਨਾ ਮਾਰਕੀਟ 'ਚ।
ਹਾਂਜੀ ਹਾਂ, ਵੈਸੇ ਨਹੀਂ ਵਿਕਦੇ ਹੈਗੇ, ਰੁੱਤ ਨਹੀਂ ਹੈਗੀ ਨਾ ਖੁਸ਼ੀ ਅਜੇ ਮੈਨੂੰ ਲੱਗਦਾ ਤਾਂ ਵੀ ਹੈ।
ਮਾਰਕੀਟ 'ਚ ਤਾਂ ਇਕੱਲੇ ਸੰਤਰੇ, ਸੇਬ ਤੇ ਅਮਰੂਦ। ਹੂੰ
ਆਹ ਦੇਖੋ, ਆਹ ਕਿੰਨਾ ਪੁਰਾਣਾ ਘਰ ਆ।
ਆਪਣੇ ਤਾਂ ਰਿਪਨ ਗਰਮੀ ਚ ਆ ਜਾਂਦੇ ਹੁੰਦੇ ਨੇ ਅੰਬ।
ਆਹ ਰੁੱਤ 'ਚ ਵੈਸੇ ਆਪਣੇ ਆ ਜਾਂਦੇ ਆ, ਇੱਥੇ ਨਹੀਂ ਹੈਗੇ। ਆਹ ਦੇਖੋ, ਇੱਧਰ ਤੁਹਾਨੂੰ ਦਿਖਾਉਣੇ ਆ ਖੇਤੀ ਤੇ ਲਸਣ ਲੂਸਣ ਬੀਜ ਰੱਖਿਆ ਯਾਰ ਇੱਥੇ ਦਾ ਲਸਣ। ਆਹ ਦੇਖੋ, ਲਸਣ ਬੀਜਿਆ ਹੋਇਆ, ਧਨੀਆ, ਪੁਦੀਨਾ। ਪੁਦੀਨੇ ਦੀ ਚਟਨੀ ਖਾਣ ਨੂੰ ਜੀ ਕਰਨ ਲੱਗਿਆ ਯਾਰ। ਪੁਦੀਨਾ ਬੀਜ ਰੱਖਿਆ। ਇਹ ਸਾਰਾ ਜਿੰਨਾ ਪਾਣੀ ਹੈ ਨਾ, ਇਹ ਇੱਥੋਂ ਇਹ ਲਿਆ ਜਾਂਦਾ ਇਹਨਾਂ ਦਾ, ਮਤਲਬ ਨੀਲ ਦਰਿਆ ਤੋਂ ਪਾਣੀ ਲੈਂਦੇ ਆ ਸਾਰਾ ਇਹ। ਤੇ ਵੈਸੇ ਤਾਂ ਤੁਹਾਨੂੰ ਪਤਾ ਕੁਛ ਹੈ ਹੀ ਨਹੀਂਗਾ ਇੱਥੇ ਤੇ ਸਾਰਾ ਰੇਗਿਸਤਾਨ ਹੈ, ਪਰ ਖੇਤੀ ਲਈ ਬਸ ਇੱਥੋਂ ਵਰਤਦੇ ਆ। ਕੁਦਰਤ ਨੇ ਨਾ ਹਰੇਕ ਬੰਦੇ ਨੂੰ ਯਾਰ ਕੁਛ ਨਾ ਕੁਛ ਦਿੱਤਾ ਹੈਗਾ, ਮਤਲਬ ਹਰੇਕ ਧਰਤੀ ਨੂੰ ਕੁਛ ਨਾ ਕੁਛ ਦਿੱਤਾ ਹੈਗਾ। ਨੀਲ ਦਰਿਆ ਪੂਰੇ ਅਫਰੀਕਾ ਨੂੰ ਕਹਿੰਦੇ, ਪੂਰੇ ਅਫਰੀਕਾ ਚੋਂ ਮਿਸਰ ਨੂੰ ਤੋਹਫਾ ਮਿਲਿਆ ਹੋਇਆ ਇੱਕ ਮਿਸਰ ਦੇਸ਼ ਨੂੰ। ਇੱਥੇ ਤਾਂ ਪੰਜਾਬ ਵਾਲੀ ਵਾਈਬ ਆਉਂਦੀ ਹੈ ਚਾਰੇ ਪਾਸੇ, ਅੰਬਾਂ ਦੇ ਅੰਬ, ਪੂਰੇ ਬਾਗ, ਜਿਵੇਂ ਬਾਗ ਚ ਆ ਗਏ ਹੁੰਦੇ ਆ।
ਉਹ ਮੱਕੀ ਹੈ ਕਿ ਚਰੀ ਹੈ?
ਚਰੀ, ਹਾਂਜੀ, ਜਿਵੇਂ ਚਰੀ ਪਸ਼ੂਆਂ ਦਾ ਚਾਰਾ ਹੋਣਾ ਨਾ।
ਹੂੰ।
ਤੇ ਯਾਰ ਇਹ ਦੇਖ ਕੇ ਲੱਗ ਹੀ ਨਹੀਂ ਰਿਹਾ ਵੀ ਮਿਸਰ ਦੇਸ਼ ਚ ਅਸੀਂ। ਇਹ ਤਾਂ ਐਂ ਲੱਗਦਾ ਜਮਾਂ ਜਿਵੇਂ ਪੰਜਾਬ ਦੇ ਪਿੰਡਾਂ 'ਚ ਤੁਰੇ ਫਿਰਦੇ ਹੋਏ, ਜਿਵੇਂ ਪੰਜਾਬ ਹੀ ਹੈ ਬਸ, ਉਹੀ ਆਲਾ ਦੁਆਲਾ ਲੱਗੀ ਜਾਂਦਾ ਹੈਗਾ। ਕਿਸੇ ਵੀ ਦੇਸ਼ ਦੀ ਨਾ ਨੱਬੇ ਪਰਸੈਂਟ ਆਬਾਦੀ ਹੈ ਜਿਹੜੀ, ਉਹ ਇੱਕ ਦਰਿਆ ਦੇ ਜਾਂ ਇੱਕ ਕਿਨਾਰੇ ਤੇ ਬੈਠੀ ਹੋਵੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਨੀਲ ਨੂੰ ਇਹਨਾਂ ਲਈ ਤੋਹਫਾ ਕੁਦਰਤ ਦਾ ਤਾਂ ਮੰਨਿਆ ਜਾਂਦਾ ਕਿਉਂਕਿ ਨੱਬੇ ਪਰਸੈਂਟ ਆਬਾਦੀ, ਇਹਨਾਂ ਦੀ ਖੇਤੀ, ਇਹਨਾਂ ਦਾ ਜ਼ਿੰਦਗੀ, ਇਹਨਾਂ ਦਾ ਰਹਿਣ ਸਹਿਣ ਸਾਰਾ ਸਿਰਫ ਇੱਕ ਦਰਿਆ ਤੈਅ ਕਰਦਾ ਹੈਗਾ। ਇਹਨਾਂ ਇਹਨਾਂ ਨੇ ਸਾਰੇ ਖਾਲ ਪਾ ਰੱਖੇ ਨੇ ਦਰਿਆ ਚੋਂ ਛੋਟੇ ਛੋਟੇ, ਤੇ ਖਾਲ ਪਾ ਕੇ ਤੇ ਉੱਪਰ ਨੂੰ ਪਾਣੀ ਜ਼ਿਆਦਾ ਕਸ ਨਾਲ ਮੋਟਰਾਂ ਮੋਟਰਾਂ ਨਾਲ ਉੱਪਰ ਚੱਕਦੇ ਹੋਣਗੇ, ਕਿਉਂਕਿ ਦਰਿਆ ਦਾ ਨੀਵਾਂ ਜਾਂਦਾ, ਵਸੋਂ ਉੱਪਰ ਹੈਗੀ। ਤੇ ਫੇਰ ਇਹਨੂੰ ਆਪਦੇ ਨੂੰ ਖੇਤੀਬਾੜੀ ਨੂੰ ਰਮਾਉਂਦੇ ਨੇ। ਖੋਤਾ ਰੇਹੜੀਆਂ ਯਾਰ ਤੁਹਾਨੂੰ ਇੱਥੇ ਬਹੁਤ ਮਿਲਣਗੀਆਂ, ਤੇ ਪਾਕਿਸਤਾਨ 'ਚ ਵੀ ਅਸੀਂ ਬਹੁਤ ਦੇਖੀਆਂ ਸੀਗੀਆਂ, ਤੇ ਮਿਸਰ 'ਚ ਤਾਂ ਹੱਦੋਂ ਵੱਧ ਅੰਤਾਂ ਦੀਆਂ ਨੇ। ਲੋਕ ਖੋਤੇ ਰੱਖਦੇ ਆ ਤਾਂ ਕੰਮ ਬਹੁਤ ਲੈਂਦੇ, ਜਿਵੇਂ ਆਪਾਂ ਬਲਦ ਰੇੜਾ ਰੱਖਦੇ ਨੇ, ਖੋਤਾ ਰੱਖਦੇ ਆ। ਇੱਧਰ ਦੀ ਲੰਘਦੇ ਆ ਖੁਸ਼ੀ।
ਹਾਂਜੀ।
ਦੇਖੋ ਖੇਤਾਂ 'ਚ ਉੱਡਦੇ ਬਗਲੇ। ਆ ਬਰਸੀਨ ਲਾ ਰੱਖਿਆ ਤਾਂ ਹਨਾ,
ਹੂੰ।
ਚਟਾਲਾ ਕਹਿੰਦੇ, ਕਈ ਬਰਸੀਨ ਕਹਿੰਦੇ। ਤੇ ਪਤਾ ਨਹੀਂ ਜੀ, ਪਤਾ ਨਹੀਂ ਜਮਾ ਮੈਨੂੰ ਐ ਲੱਗਦਾ ਵੀ ਖੇਤੀਬਾੜੀ ਇਹਨਾਂ ਦੀ ਪੰਜਾਬ ਵਾਲੀ ਹੈ, ਸਾਰਾ ਕੁਝ ਹੀ ਪੰਜਾਬ ਵਾਲਾ ਮਤਲਬ, ਕਿਉਂਕਿ ਅਸੀਂ ਕਈ ਥਾਵੇਂ ਕਣਕ ਵੀ ਦੇਖੀ ਸੀ ਪਹਿਲਾਂ, ਕਣਕ ਵੀ ਬੀਜੀ ਹੋਈ ਸੀਗੀ।
ਇਹ ਗਾਵਾਂ ਨੂੰ ਪਾਉਂਦੇ ਨੇ ਰਿਪਨ ਕਿ ਬੋਤਿਆਂ ਨੂੰ? ਹੂੰ।
ਤੇ ਆਹ ਆਪਣੇ ਵੀ ਆਹੀ ਟਾਈਮ ਹੈ ਬਰਸੀਨ ਦਾ ਹਨਾ।
ਕਣਕਾਂ ਵੀ ਇਹਨਾਂ ਦੀਆਂ ਹਰੀ ਸੁਨਹਿਰੀ ਹੋ ਰਹੀਆਂ ਨੇ ਨਾ ਹੁਣ।
ਹਾਂਜੀ, ਕਣਕਾਂ ਇਹਨਾਂ ਦੇ ਪੱਕੀਆਂ ਹੋਈਆਂ ਆਹ ਰੁੱਤ 'ਚ। ਇੱਥੋਂ ਦਾ ਯਾਰ ਇੰਨਾ ਹਰਾ ਭਰਾ ਲੱਗ ਰਿਹਾ, ਲੱਗ ਹੀ ਨਹੀਂ ਰਿਹਾ ਵੀ ਇਹ ਦੇਸ਼ 'ਚ ਇੰਨਾ ਵੱਡਾ ਡੈਜ਼ਰਟ ਹੈਗਾ।
ਨਾਲੇ ਜਿਹੜੇ ਜਿਹੜੇ ਦੇਸ਼ਾਂ ਵਿੱਚ ਦੀ ਸਹਾਰਾ ਡੈਜ਼ਰਟ ਲੰਘਦਾ ਨਾ, ਉਹਨਾਂ ਦਾ ਬੁਰਾ ਹਾਲ ਹੈ। ਇਹ ਤਾਂ ਫਿਰ ਵੀ ਖੁਸ਼ਕਿਸਮਤ ਨੇ ਵੀ ਇਹਨਾਂ ਨੂੰ ਆ ਫਸਲਾਂ ਨੂੰ ਪਾਣੀ ਲਾਉਣ ਲਈ ਮਿਲਿਆ ਹੋਇਆ, ਨਹੀਂ ਤਾਂ ਬੰਦਿਆਂ ਨੂੰ ਪੀਣ ਲਈ ਪਾਣੀ ਨਹੀਂ ਮਿਲਦਾ ਹੈਗਾ। ਤੇ ਪਾਣੀ ਉਹ ਮੈਨੂੰ ਲੱਗਦਾ ਜ਼ਿੰਦਗੀ ਦਾ, ਮੈਨੂੰ ਕੀ ਲੱਗਦਾ, ਪਾਣੀ ਉਹ ਸਭ ਤੋਂ ਅਨਮੁੱਲੀ ਦਾਤ ਹੈ ਕਹਿੰਦੇ ਨੇ ਨਾ।
ਸਭ ਤੋਂ ਉੱਤਮ ਤੋਹਫਾ। ਹਾਂਜੀ, ਇਹ ਲੈ, ਮੈਂ ਕਿਹਾ ਬਈ ਥੋੜਾ ਜਿਹਾ ਗਧਿਆਂ ਨੂੰ ਖਵਾ ਦਈਏ। ਉਹ ਕਮ ਕਮ, ਓਏ ਆ ਦੇਖੋ, ਉਹ ਗਧਿਆਂ ਤੇ ਕਿਵੇਂ ਚੜੇ ਫਿਰਦੇ, ਘੋੜਾ ਹੀ ਬਣਾ ਰੱਖਿਆ ਇਹਨਾਂ ਨੇ
ਤੁਹਾਨੂੰ ਕੱਟ ਲਈ। ਔਰ ਇਹ ਬਾਲੇ ਫਨੀ ਨੇ ਨਾ। ਲੈ
ਯਾਰ, ਹੱਦ ਹੋ ਗਈ। Hello, how are you? Fine. ਓਏ ਉਹਦਾ ਹੈਗਾ, ਕਿਉਂ ਖਾਈ ਜਾਂਦਾ ਵਿਚਾਰੇ ਦਾ? Good good. It's horse horse ride. I also want horse ride. I donkey, I know donkey. ਤੁਹਾਡਾ ਤਾਂ ਹਾਰਸ ਹੀ ਹੈ। How you go? ਜਾਣਾ ਮੋੜ ਬਣਾ ਦੇ ਇਹਨੂੰ। ਹੈਲੋ, ਜਾਣਾ ਮੋੜ, ਜਾਣਾ ਹੈ, ਜਾਣਾ ਬੋਲਣਾ, ਜਾਣਾ ਮੋੜ।
ਜੋਣਾ ਮੋਡ, you know ਜੋਣਾ mode.
Okay go. ਲੈ ਭਜਾ ਦੀ ਘੋੜੀ ਬੱਕੀ।
Bye.
Okay bye bye. ਉਹ ਖਾ ਲੈ ਖਾ ਲੈ ਭਰਾਵਾ, ਮੈਂ ਕੀ ਕਹਿਣਾ ਤੈਨੂੰ, ਮੈਂ ਤਾਂ ਦੇਖਣ ਆਇਆ ਡੌਂਕੀ ਡੌਂਕੀ ਡੌਂਕੀ।
ਦੇਖਣ ਏਡੀ ਦੂਰ ਤੁਸੀਂ ਗਧਾ ਆਏ ਹੋ।
ਖੁਸ਼ੀ, ਤੁਹਾਨੂੰ ਇੱਕ ਗੱਲ ਪਤਾ?
ਤੁਹਾਡੇ ਯਾਦ ਹੈ ਰਿਪਨ ਜਦੋਂ ਆਪਾਂ ਹਾਂ
ਤੇ ਨਾ ਨਾ, ਤੁਹਾਨੂੰ ਇੱਕ ਗੱਲ ਪਤਾ ਮੇਰੇ ਵੀ ਡੌਂਕੀ ਜਿਹੜਾ ਅਮਰੀਕਾ ਨੂੰ ਡੌਂਕੀ ਲੱਗਦੀ, ਉਹਨੂੰ ਡੌਂਕੀ ਕਿਉਂ ਕਹਿੰਦੇ ਨੇ?
ਹਮ ਕਿਉਂਕਿ ਉਹਦੇ ਤੇ ਜਦੋਂ ਬੰਦਾ ਡੋਂਕੀ ਲਾਉਂਦਾ ਤਾਂ ਖੱਚਰ ਵਰਗੀ ਹਾਲਤ ਹੋ ਜਾਂਦੀ ਹੈ।
ਹਾਂ, ਮਤਲਬ ਗਧਿਆਂ ਵਾਂਗੂ ਤੁਰਨਾ ਪੈਂਦਾ, ਮਤਲਬ ਜਿਵੇਂ ਗਧੇ ਤੁਰਦੇ ਨੇ, ਗਧਿਆਂ ਵਾਂਗੂ ਬੁਰਾ ਹਾਲ ਹੋ ਜਾਂਦਾ, ਤਾਂ ਉਹਨੂੰ ਡੌਂਕੀ ਕਹਿੰਦੇ ਨੇ ਵੀ ਡੌਂਕੀ ਰੂਟ।
ਹੂੰ
ਲੈ ਵੀ ਗੇੜੇ ਫੇੜੇ ਦੇ ਲਏ ਪਿੰਡ ਦੀਆਂ ਗਲੀਆਂ 'ਚ, ਹੁਣ ਮੈਂ ਕਿਹਾ ਨਿਕਲੀਏ ਬਾਹਰ, ਤੇ ਬਾਹਰ ਜਾ ਕੇ ਫਿਰ ਹੋਟਲ ਵਾਪਸ ਚੱਲਾਂਗੇ। ਦੁਪਹਿਰ ਦਾ ਟਾਈਮ ਹੋ ਗਿਆ, ਲੰਚ ਕਰਨਾ ਯਾਰ ਅਸਲ 'ਚ ਅਸੀਂ ਕੁਛ ਜੇ ਸਾਨੂੰ ਇੱਥੇ ਹੁਣ ਸਾਨੂੰ ਕੋਈ ਹਾਂ ਦੁਕਾਨ ਕੋਈ ਹੈ ਨਹੀਂ ਕਿ ਕੁਛ, ਮੈਨੂੰ ਲੱਗਦਾ ਨਹੀਂ ਵੀ ਖਾਣ ਪੀਣ ਦੀ ਆਪਸ਼ਨ ਕੋਈ ਹੋਣਗੀਆਂ ਜ਼ਿਆਦਾ।
ਪਹਿਲਾਂ ਤਾਂ ਆਪਣੀ ਸਲਾਹ ਸੀ ਇੱਥੇ ਹੀ ਕਰ ਲੈਂਦੇ, ਬਟ ਮਿਲਿਆ ਹੀ ਨਹੀਂ ਕੁਛ ਅੱਛਾ ਜਿਹਾ।
ਤੇ ਇਹ ਤਾਂ ਸਾਰਾ ਪਿੰਡ ਹੈ ਯਾਰ, ਪੂਰਾ ਪਿੰਡ। ਮਤਲਬ ਜੇ ਤੁਸੀਂ ਹੈਲੋ, ਜੇ ਤੁਸੀਂ ਬਸ ਪਿੰਡ ਵਾਲੀ ਵਾਈਬ ਦੇਖਣੀ ਹੈ ਸਾਰੀ, ਤਾਂ ਇਹ ਆਈਲੈਂਡ ਤੇ ਤੁਸੀਂ ਆ ਜਿਓ, ਇੱਥੋਂ ਤੁਹਾਨੂੰ ਪੂਰੀ।
ਹੈਲੋ। ਉਹ ਤਾਂ ਪੂਰੀ ਆ ਰਿਪਨ, ਪਿੰਡ ਵਾਲੀ ਵਾਈਬ ਤਾਂ ਪੂਰੀ ਆ।
ਹਾਂਜੀ, ਪਿੰਡ ਵਾਲੀ ਵਾਈਬ ਪੂਰੀ ਹੈ, ਬਸ ਹੋਰ ਕੁਛ ਟੂਰਿਸਟ ਵਾਲਾ ਕੁਛ ਹੈ ਨਹੀਂ ਗਾ ਇੱਥੇ।
ਹੂੰ
ਆਹ ਸਾਰਾ ਦੇਖੋ ਪਿੰਡ ਦਾ ਖੇਤੀ ਪੱਤੀ ਆਲਾ ਦੁਆਲਾ ਬਸ।
ਮਤਲਬ ਜੇ ਆਪਾਂ ਇੰਟਰਸਟਿਡ ਆ ਕਿਸੇ ਦੂਜੇ ਦਾ ਕਲਚਰ ਦੇਖਣ ਲਈ ਫਿਰ ਤਾਂ ਬਹੁਤ ਵਧੀਆ।
ਹਾਂਜੀ, ਬਸ ਉਹੀ ਚੀਜ਼ਾਂ ਇਕੱਲੀਆਂ। ਅਸਲ 'ਚ ਜੇ ਨਾ ਮਿਸਰ 'ਚ ਆ ਕੇ ਪਿਓਰ ਖੇਤੀ ਦੇਖਣੀ ਆ ਜਮਾ, ਜਿਹਨੂੰ ਫਰਟਾਈਲ ਲੈਂਡ ਕਹਿੰਦੇ ਇਹ, ਉਹ ਕਾਇਰੋ ਤੋਂ ਉੱਪਰਲੇ ਪਾਸੇ ਆ। ਜਦੋਂ ਆਪਾਂ ਗਏ ਸੀ, ਜਿਹੜਾ ਸਿਕੰਦਰ ਰਾਜੇ ਦਾ ਵਸਾਇਆ ਹੋਇਆ ਸ਼ਹਿਰ ਹੈਗਾ ਅਲੈਗਜ਼ੈਂਡਰੀਆ, ਹਾਂਜੀ।
ਅਲੈਗਜ਼ੈਂਡਰੀਆ
ਤੇ ਅਲੈਗਜ਼ੈਂਡਰੀਆ ਨੂੰ ਜਦੋਂ ਤੁਸੀਂ ਜਾਓਗੇ ਤੇ ਉਧਰ ਨੂੰ ਜਿਵੇਂ ਪੰਜਾਬ ਨਾਲ ਦੀਆਂ ਜ਼ਮੀਨਾਂ, ਜਿਵੇਂ ਪੰਜਾਬ ਦੀਆਂ ਅਸੀਂ ਦੇਖਿਆ ਸੀ, ਵੱਡੇ ਵੱਡੇ ਖੁੱਲ੍ਹੇ ਖੁੱਲ੍ਹੇ ਖੇਤ, ਪੱਧਰੀਆਂ ਪੱਧਰੀਆਂ ਜ਼ਮੀਨਾਂ ਦੂਰ ਤੱਕ, ਹਨਾ। ਤੇ ਉੱਥੇ ਤਾਂ ਖੁਸ਼ੀ ਮੈਨੂੰ ਲੱਗਦਾ ਕਣਕ ਹੋਰ ਆਪਣੇ
ਆਪਾਂ ਕਣਕ ਦੇਖੀ ਸੀ, ਜਾਂ ਕਣਕ ਵੀ ਸੀ, ਚਰੀ ਵੀ ਸੀਗੀ ਉੱਥੇ, ਡਰਨੇ ਵੀ ਸੀ, ਜਿਵੇਂ ਆਪਣੇ ਡਰਨੇ ਬਣਾਏ ਹੁੰਦੇ ਆ।
ਚ ਸਾਰੀਆਂ ਆਪਣੇ ਵਾਲੀਆਂ ਫਸਲਾਂ ਜਿੰਨੀਆਂ ਹੁਣ, ਹਾਂਜੀ, ਤੇ ਸਰੋਂ ਵੀ ਬੀਜੀ ਬੈਠੇ ਸੀਗੇ।
ਹੂੰ
ਤੇ ਉੱਥੇ ਵਾਲਾ ਏਰੀਆ ਜਦੋਂ ਤੁਸੀਂ ਮੈਪ ਤੇ ਵੀ ਦੇਖੋਗੇ ਨਾ, ਤੁਹਾਨੂੰ ਪਤਾ ਲੱਗੂਗਾ, ਉਧਰ ਜਿਹੜਾ ਮੈਡੀਟੇਰੀਅਨ ਸੀ ਪੈ ਜਾਂਦਾ ਜਾ ਕੇ, ਇਹ ਜਿੰਨਾ ਦਰਿਆ ਹੈਗਾ ਸਾਰਾ ਉਹਦੇ ਵਿੱਚ ਮਤਲਬ ਡਿੱਗਦਾ ਹੈਗਾ।
ਤੇ ਉੱਥੇ ਲੰਬਾ ਚੌੜਾ ਏਰੀਆ ਖੇਤੀ ਦਾ, ਸਭ ਤੋਂ ਵੱਧ ਖੇਤੀ ਉੱਧਰ ਹੁੰਦੀ ਹੈ। ਇੱਧਰ ਹੁੰਦੀ ਹੈ ਜਿਉਂ-ਜਿਉਂ ਤੁਸੀਂ ਸੁਡਾਨ ਵੱਲ ਨੂੰ ਉੱਪਰੋਂ, ਮਤਲਬ ਨਾਰਥ ਤੋਂ ਸਾਊਥ ਨੂੰ ਥੱਲੇ ਨੂੰ ਜਾਓਗੇ ਨਾ, ਤੇ ਫਿਰ ਖੇਤੀ ਘੱਟ ਤੁਹਾਨੂੰ ਘੱਟ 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 ਮਿਲੀ ਜਾਊ। ਜਿਵੇਂ ਇੱਥੇ ਉੱਪਰੋਂ ਤੁਹਾਨੂੰ ਦਿਖਾਇਆ ਸੀ, ਥੋੜਾ ਬਹੁਤਾ ਜਿਹਾ ਏਰੀਆ ਇੱਥੇ ਖੇਤੀ ਵਾਲਾ, ਮਾੜਾ ਮੋਟਾ ਨਾਲ ਨਾਲ, ਖੁੱਲੇ ਖੇਤ ਨਹੀਂ ਹੈਗੇ। ਪਰ ਜੇ ਤੁਸੀਂ ਮਤਲਬ ਉਹ ਜਗ੍ਹਾ ਦੇਖੋਗੇ, ਉੱਥੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਊ ਖੇਤ ਹੀ ਖੇਤ ਨੇ। ਇਹ ਫਿਰ ਦੁਬਾਰਾ ਗਲੀਆਂ ਪਿੰਡ ਦੀਆਂ ਆਉਣੀਆਂ ਸ਼ੁਰੂ ਹੋ ਗਈਆਂ। ਖੇਤੀ ਵਾਲਾ ਖੁਸ਼ੀ ਕੁਛ ਕੁ ਏਰੀਆ ਆਇਆ ਸੀ ਹਨਾ, ਉਹ ਸਾਰੀ ਖੇਤੀ ਵਾਲਾ ਸੀਗਾ ਜਮਾ।
ਹਾਂਜੀ,
ਉਦੋਂ ਅਸੀਂ ਦਰਿਆ ਦੇ ਕਿਨਾਰੇ ਤੇ ਪਹੁੰਚ ਗਏ ਸੀਗੇ, ਜਮਾ ਦਰਿਆ ਦਾ ਜਿਹੜਾ ਕਿਨਾਰਾ ਸੀਗਾ।
ਬਾਹਰ ਬਾਹਰ ਖੇਤੀ ਆ, ਅੰਦਰ ਅੰਦਰ ਘਰ ਨੇ।
ਪਿੰਡ ਦੇ ਬਾਹਰ-ਬਾਹਰ ਕਹਿ ਸਕਦੇ ਹਾਂ ਜੀ, ਅੰਦਰ ਨੂੰ ਘਰ ਨੇ ਸਾਰੇ,
ਇੱਥੇ ਤਾਂ ਮੋਸਟ ਆਫ ਪੱਕੀ ਘਰ ਨੇ ਹਨਾ।
ਇਹੋ ਜਿਹੇ ਲੋਕ ਆ। ਹਾਂਜੀ, ਮੋਸਟ ਆਫ। ਯਾਰ ਇੱਕ ਗੱਲ ਹੋਰ ਤੁਸੀਂ ਨੋਟਿਸ ਕੀਤੀ ਹੈ ਖੁਸ਼ੀ, ਇਹਨਾਂ ਦੇ ਰੰਗ ਇੱਕੋ ਜਿਹੇ ਕਰ ਰੱਖਿਆ ਸਾਰਿਆਂ ਨੇ, ਕਿਸੇ ਵੀ ਗਲੀ 'ਚ ਦੇਖੋ।
ਹੂੰ ਹੂੰ ਜੈਸਲਮੇਰ ਹੀ ਲੱਗਦਾ ਜਮਾਂ।
ਆਹ ਦੇਖੋ ਥੱਲੇ ਰੈੱਡ, ਉੱਪਰ ਯੈਲੋ ਜਿਹਾ, ਪਤਾ ਨਹੀਂ ਕੀ ਚੱਕਰ ਹੈ ਇਹ ਹਨਾ, ਕੋਈ ਕਾਰਨ ਹੋਣਾ।
ਹੂੰ ਸਹੀ ਹੈ, ਇਹਨਾਂ ਨੂੰ ਕੁਛ ਆਪਣਾ ਲੈਂਗੁਏਜ ਵੀ ਨਹੀਂ ਆਉਂਦੀ, ਨਹੀਂ ਬੰਦਾ ਪੁੱਛ ਲੇ ਕਿਸੇ ਨੂੰ।
ਹਾਂਜੀ, ਘਰਾਂ 'ਚ ਨਾ ਇੱਥੇ ਕੋਈ ਬੰਦਾ ਬਾਹਰ ਨਹੀਂ ਮਿਲੂਗਾ ਤੁਹਾਨੂੰ ਦੁਪਹਿਰ ਦੇ ਟਾਈਮ ਦਾ। ਆਹ ਦੇਖੋ ਇਹ ਪਹਿਰਾਵਾ ਇਹਨਾਂ ਦਾ, ਐਡੇ ਐਡੇ ਲੰਬੇ ਲੰਬੇ ਸ਼ੇਖਾਂ ਵਾਂਗੂ ਚੋਗੇ ਪਾ ਕੇ ਰੱਖਦੇ। ਤੇ ਸਵੇਰੇ ਸ਼ਾਮ ਹਜੇ ਮਾੜੇ ਮੋਟੇ ਬੰਦੇ ਭਾਵੇਂ ਬਾਹਰ ਮਿਲ ਜਾਣ, ਉਹ ਚੁਬਾਰਾ ਪਾਇਆ ਹੋਇਆ ਮਿੱਟੀ ਦੇ ਚੁਬਾਰੇ ਤੇ, ਬਟ ਸਵੇਰੇ ਸ਼ਾਮ ਨਹੀਂ ਕੋਈ ਮਿਲੂ। ਉਹਦਾ ਗਲੀ ਬੰਦ ਹੋ ਗਈ, ਕਲੋਲ ਹੋ ਗਈ, ਕਿਆ ਹੋ ਗਿਆ ਜੀ?
ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀ ਦੂਸਰੀ ਗਲੀ ਜਾਊਗੀ ਅੱਜ।
ਇਹਦਾ ਅਨਾਜ ਸਟੋਰ ਚ ਆ ਗਿਆ, ਬੋਰੀਆਂ ਬੋਰੀਆਂ ਪਈਆਂ ਇਹਨਾਂ ਨੇ, ਕਣਕ ਕੁਣਕ ਸਾਂਭ ਕੇ ਰੱਖੀ ਹੋ। ਇੱਧਰ ਦੀ ਜਾਣਾ ਪੈਣਾ ਵਾਪਸ, ਵਾਪਸ ਨਿਕਲਣਾ ਪੈਣਾ।
ਇੱਥੇ ਕਿਹੜੇ ਇਹਨਾਂ ਨੇ ਵਿਚਾਰਿਆਂ ਨੇ ਗੱਡੀਆਂ ਲੰਘਾਉਣੀਆਂ ਨੇ, ਤਾਂ ਉਹ ਖੋਤਾ ਰੇਹੜੀ ਲੰਘਦੀ, ਉਹ ਇੱਥੇ ਤੱਕ ਲੰਘ ਜਾਂਦੀ।
ਖੋਤਾ ਇੱਥੋਂ ਦੀ ਲੰਘ ਜਾਂਦਾ ਹੈਗਾ।
ਹੂੰ ਉਹ ਹਿਸਾਬ ਨਾਲ ਜ਼ਰੂਰਤਾਂ ਦੇ ਹਿਸਾਬ ਨਾਲ ਗਲੀਆਂ ਨੇ ਨਾ।
ਹੂੰ ਹਾਂਜੀ। ਤੇ ਜਿਹੜੇ ਇਹ ਮਤਲਬ ਘਰ ਹੈ ਨਾ, ਇਹਨਾਂ 'ਚ ਗੈਸਟ ਹਾਊਸ ਬਣੇ ਹੋਏ ਆ ਸਾਰੇ ਘਰਾਂ 'ਚ। ਤੁਸੀਂ ਕਿਸੇ ਵੀ ਘਰ 'ਚ ਰਹਿਣਾ ਕਰਨਾ, ਜਿਵੇਂ ਹੋਟਲ, ਹੋਟਲ ਵੀ ਹੈ ਇੱਥੇ। ਹੋਟਲ ਮਤਲਬ ਵਧੀਆ ਵੀ ਹੈ ਤੇ ਠੀਕ ਠੀਕ ਵੀ ਹੈ, ਮਤਲਬ ਲੋ ਬਜਟ ਦੇ ਵੀ ਹੈ ਤੇ ਪੂਰੇ ਜਿਹੜੇ ਟੌਪ ਕਲਾਸ ਦੇ ਆ ਉਹ ਵੀ। ਇਸ ਆਈਲੈਂਡ ਹੈ ਇੱਕ ਛੋਟਾ ਜਿਹਾ, ਤੇ ਤੁਹਾਨੂੰ ਦੇਖਣ ਨੂੰ ਪਿੰਡ ਲੱਗਦਾ, ਪਿੰਡ ਤੇ ਵੈਸੇ ਵਸਿਆ ਹੋਇਆ ਹੈਗਾ ਇਹ। ਤੇ ਇਹਦੇ ਆਲੇ ਦੁਆਲੇ ਹੋਟਲ ਬਹੁਤ ਨੇਗੇ ਤੇ ਗੈਸਟ ਹਾਊਸ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ, ਮਤਲਬ ਜੇ ਪਿੰਡ ਵਰਗੀ ਵਾਈਬ ਲੈਣੀ ਹੈ। ਉਹ ਦੇਖੋ ਸਾਹਮਣੇ ਵਾਲੇ ਪਾਸੇ ਲਿਖਿਆ ਰਿਹਾ, ਜਿਵੇਂ ਤੁਹਾਨੂੰ ਕਿਹਾ ਸੀ, ਇੱਥੇ ਗੈਸਟ ਹਾਊਸ ਬਣੇ ਹੋਏ ਆ ਕਈ ਘਰਾਂ 'ਚ। ਆਹ ਆਈਲੈਂਡ ਦਾ ਨਾਮ ਆ ਹੈ, ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ, ਐਲੀਫਟਾਈਨਾ, ਐਲੀਫਟਾਈਨਾ ਸੋਬੇਕੇ ਨੇ, ਤੇ ਇਹ ਇੱਥੋਂ ਦਾ ਨਾਮ ਹੈਗਾ।
ਐਲੀਫੈਂਟਾਈਨਾ ਮਗਰਮੱਛ ਹਰੇਕ ਘਰ ਤੇ ਟੰਗਿਆ ਹੁੰਦਾ ਇਹਨਾਂ ਨੇ।
ਦੁਪਹਿਰ ਦੇ ਵੱਜੇ ਹੋਏ ਆ ਕੋਈ ਢਾਈ ਤੇ ਘਰਾਂ 'ਚ ਖਾਣਾ ਬਣ ਰਿਹਾ ਸਾਰਿਆਂ 'ਚ, ਤੇ ਸਾਨੂੰ ਆ ਰਹੀ ਹੈ ਖੁਸ਼ਬੂ ਤੇ ਜੀ ਕਰਦਾ ਬਸ ਵੀ ਖਾ ਲਈਏ ਹੁਣ, ਇੰਨੀ ਭੁੱਖ ਲੱਗ ਰਹੀ ਹੈ। ਤੇ ਹੁਣ ਅਸੀਂ ਕੋਈ ਰੈਸਟੋਰੈਂਟ ਦੇਖਦੇ ਹਾਂ ਯਾਰ, ਉੱਥੇ ਖਾਂਦੇ ਹਾਂ।
ਇੱਥੇ ਇਹਨਾਂ ਨੇ ਨਾ ਪਤਾ ਨਹੀਂ ਮਤਲਬ ਪੱਕੇ ਘਰ ਪਾ ਲਏ ਹੋਣ ਵੀ ਕੱਚੇ ਇਹਨਾਂ ਦੇ ਪੁਰਾਣੇ ਪਏ ਹੋਣੇ ਆ। ਕਈ ਘਰ ਤਾਂ ਨਾ ਟੁੱਟੇ ਫੁੱਟੇ ਪਏ ਆ ਪੂਰੇ, ਸਾਰੇ ਛੱਤਾਂ ਛੁੱਤਾਂ ਡਿੱਗੀਆਂ ਮਿੱਟੀ ਦੇ ਸਾਰੇ। ਤੇ ਇੱਥੋਂ ਦੇਖ ਕੇ ਤਾਂ ਇਦਾਂ ਹੀ ਲੱਗਦਾ ਵੀ ਇਹ ਸਾਰੇ ਪੁਰਾਣੇ ਘਰ ਹੈ ਜਿੰਨੇ ਆ ਤੁਸੀਂ ਦੇਖ ਰਹੇ ਹੋ। ਇਹਨਾਂ ਦਾ ਪੁਰਾਣਾ ਰਹਿਣ ਸਹਿਣ ਇੱਧਰਲੇ ਪਾਸੇ ਹੋਊਗਾ ਤੇ ਹੁਣ ਇਹਨਾਂ ਨੇ ਇੱਧਰਲੇ ਪਾਸੇ ਆਪਦਾ ਸਾਰਾ ਇਹ ਨਵਾਂ ਬਣਾ ਲਿਆ।
ਡਿਵੈਲਪਮੈਂਟ ਹੋਈ ਹੈ ਫਿਰ ਇੱਥੇ ਵੀ।
ਇਹ ਤਾਂ ਸਾਰੇ ਕਿਤੇ ਹੋਈ ਹੈ ਦੁਨੀਆ ਭਰ 'ਚ ਹੀ ਖੁਸ਼ੀ, ਕੱਚੇ ਘਰ ਹੁੰਦੇ ਸੀ ਪਹਿਲਾਂ ਤੇ ਪੁਰਾਣਾ ਜਿਹੜਾ ਰਹਿਣ ਸਹਿਣ ਹੁੰਦਾ ਸੀਗਾ।
ਹੂੰ।
ਆਹ ਦੇਖੋ, ਹਰੇਕ ਥੋੜੇ ਟਾਈਮ ਬਾਅਦ ਨਾ ਇਹੋ ਜਿਹਾ ਘਰ ਮਿਲ ਜਾਂਦਾ। ਜਿਵੇਂ ਆਹ ਘਰ ਹੈਗਾ, ਉਹ ਪਿੱਛੇ ਇੱਟਾਂ ਦਾ ਹੁਣ ਤੁਹਾਨੂੰ ਦਿਖ ਰਿਹਾ ਹੁਣ, ਤੇ ਇਹ ਐਵੇਂ ਛੱਡਤਾ ਇਹਨਾਂ ਨੇ ਤੇ ਇਹਦੀ ਜਗ੍ਹਾ ਤੇ ਬਸ ਪਿਛਲੇ ਪਾਸੇ ਪਾ ਲਿਆ।
ਫਿਰ ਇੰਨੀ ਗਰਮੀ ਚ ਰਿਪਨ ਰਹਿਣਾ ਵੀ ਔਖਾ ਮੈਨੂੰ ਲੱਗਦਾ ਬਿਨਾਂ ਛੱਤਾਂ ਵਾਲੇ ਘਰਾਂ ਤੋਂ।
ਬਹੁਤ ਔਖਾ ਜੀ। ਹੂੰ ਹਾਂਜੀ, ਬਹੁਤ ਔਖਾ। ਇਹ ਇੱਥੇ ਬਾਰੇ ਇੱਕ ਹੋਰ ਤੁਹਾਨੂੰ ਮਤਲਬ ਅਮੇਜ਼ਿੰਗ ਗੱਲ ਦੱਸਾਂ, ਤੇ ਉਹ ਧਰਤੀ ਹੈ ਜਿੱਥੇ ਮੀਂਹ ਬਿਲਕੁਲ ਹੀ ਨਹੀਂ ਪੈਂਦਾ, ਡਰਾਈ ਲੈਂਡ ਆ, ਬਿਲਕੁਲ ਡਰਾਈ। ਬਹੁਤ ਰੇਅਰ ਚਾਂਸਸ ਹੈ ਕਿ ਇੱਥੇ ਕਦੇ ਮੀਂਹ ਪੈ ਜੇ, ਸਾਲ 'ਚ ਮਸਾਂ ਇੱਕ ਦਿਨ ਜਾਂ ਦੋ ਦਿਨ, ਉਹ ਵੀ ਪਤਾ ਨਹੀਂ ਕਿੰਨੇ ਸਾਲਾਂ ਬਾਅਦ।
ਹਾਂ, ਉਹ ਵੀ ਕਹਿੰਦੇ ਲੱਕੀ ਡੇ ਹੁੰਦਾ ਜਦੋਂ ਇੱਥੇ ਬਾਰਿਸ਼ ਹੋਵੇ।
ਹਾਂਜੀ, ਤੇ ਤੁਸੀਂ ਦੇਖੋ ਮੀਂਹ ਨਹੀਂ ਪੈਂਦਾ ਯਾਰ, ਕਿੰਨੀ ਡਰਾਈ ਲੈਂਡ ਹੈਗੀ ਇਹ। ਲੈ ਬਈ ਆ ਇੱਕ ਬੰਦਾ ਮਿਲਿਆ, ਮੈਂ ਕਿਹਾ ਹੁਣ ਥੋੜਾ ਜਿਹਾ ਅੰਦਰੋਂ ਘਰ ਦੇਖ ਲਾਂ ਜਰਾ। Can I go inside?
Yes, but
Okay, you have animals?
sheep, sheep.
Sheeps, sheeps. Oh oh, come come outside.
No problem.
Okay, ਇਹ ਭੇਡਾਂ ਰੱਖਦੇ ਆ ਤੇ ਮੈਨੂੰ ਅਸੀਂ ਮੈਂ ਕਿਹਾ ਪਸ਼ੂ ਖੇਤੀ ਪੱਤੀ ਪਸ਼ੂ ਪਸ਼ੂ ਦੇਖੀ ਇਹਨਾਂ
Okay.
Okay, this is
ਦੇ ਕੀ ਕੀ
He's coming. He's coming.
animal home.
ਰੱਖਦੇ।
He's coming.
He is coming.
Yes.
Go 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 inside.
<laughs> Animals home.
So, yes, he's sheep.
ਜਿਵੇਂ ਆਪਣੇ ਨਾ ਬਾਗਲ ਹੁੰਦੇ ਆ, ਐਵੇਂ ਦੇ ਇਹਨਾਂ ਦੇ।
Maybe you can go Kitchener Island by boat, sir.
Uh yeah, we are going outside.
By boat.
We forget our way. Which side is our way to boat?
Boat?
Yeah.
You have boat?
No, yeah.
ਹਾਂ ਹਾਂ
I have boat.
You have boat?
Yes.
How much you charge? You will charge?
To where?
Uh, we are going to City Max Hotel.
City Max?
Hmm.
Kitchener Island?
Yeah, Aswan, Aswan.
As one side?
Yeah, Aswan side.
Around?
Yeah, yeah.
Okay, doesn't matter.
Okay. ਲੈ ਬਈ, ਬਾਈ ਨਾਲ ਜਾਂ ਡੀਲ ਕਰ ਲੈਣਾ ਸੀ ਸਾਨੂੰ ਖੁਸ਼ੀ।
Okay, you bring it.
ਆਪਣਾ ਉਹ ਕਿਸ਼ਤੀ ਵਾਲਾ ਖੜਾ ਹੋਊਗਾ ਅਜੇ, ਕਿਹਾ ਸੀ ਉਹਨੂੰ।
ਖੜਾ ਹੋਣਾ। ਹਾਂਜੀ ਹਾਂਜੀ।
ਹਾਂਜੀ, ਆ ਆ ਗਿਆ ਸੱਚ।
ਹੂੰ ਹੂੰ ਹੂੰ।
ਲੈ ਰਸਤਾ ਤਾਂ ਆਪਾਂ ਐਵੇਂ ਭਟਕਦੇ ਫਿਰਦੇ ਸੀਗੇ ਸਾਹਮਣੇ।
ਇਹ ਆਪਣੀ ਵੀ ਨਹੀਂ ਖੜੀ ਕਿਸ਼ਤੀ ਕਿਤੇ?
ਪਤਾ ਨਹੀਂ, ਦੇਖਦੇ ਹਾਂ। Let's see if like someone is here, someone if waiting for us, then we will go with them, and uh, if he will not here, then uh, we will go, okay?
Okay. Yes.
Yeah, okay.
Thank you.
ਇਹ ਲੋਕਲ ਬੰਦੇ ਇੱਥੋਂ ਦੇ ਆ, ਜਿਹੜੇ ਪਿੰਡ ਦੇ ਇਹੋ ਜਿਹੇ ਬੰਦੇ ਆ।
ਆਪਾਂ ਰਿਪਨ ਅਸਲ 'ਚ ਜਦੋਂ ਆਏ ਸੀ, ਆਪਾਂ ਕਾਹਲੀ ਕਾਹਲੀ ਚ ਐ ਦੇਖੀ ਵੀ ਆਪਣੀ ਜਗ੍ਹਾ ਕਿਹੜੀ ਹੈ।
This boat they with you?
Maybe I
I think yeah, this one.
Sailboat?
Actually, actually we um missed the way when we came.
the same boat.
Sorry?
We forget our way.
Forget the way.
Forget the way.
Uh-huh. Now we realize that.
Yeah, like a river way.
Oh, river way.
<laughs> Yeah.
Yes, yes.
Thank you, ਸ਼ੁਕਰਾਨ।
You're welcome.
ਹੋ ਖੜਾ ਹੈਗਾ ਖੁਸ਼ੀ।
One day.
ਲੈ ਵੀ ਉਹ ਖੜਾ ਆਪਣਾ ਬੰਦਾ, ਦੋ ਘੰਟੇ ਗੇੜੇ ਦੇਤੇ ਇੱਥੇ ਇਹ ਪਿੰਡ ਦੇ ਵਿੱਚ। ਉਹ ਸਾਹਮਣੇ ਹੁਣ ਤੁਸੀਂ ਦੇਖੋ, ਦੂਰੋਂ ਤੁਹਾਨੂੰ ਦਿਖਦਾ ਹੋਊਗਾ ਆ ਨੀਲਾ ਨੀਲਾ ਪਾਣੀ ਦਰਿਆ ਦਾ, ਸਾਹਮਣੇ ਦੇਖੋ ਸਾਰਾ ਰੇਗਿਸਤਾਨ ਹੈ।
Zuzu.
ਕਿੰਨਾ ਮਤਲਬ ਕਿਹੋ ਜਿਹੀ ਜ਼ਿੰਦਗੀ ਹੈ।
Yeah, this one.
Is it your restaurant? This is your restaurant? Okay. ਖੁਸ਼ੀ, ਪਾਣੀ ਲੈ ਲਓ ਯਾਰ, ਪਿਆਸ ਬਹੁਤ ਲੱਗ ਰਹੀ ਹੈ। ਪਾਣੀ ਲੈ ਲਓ, ਕੁਛ ਖਾਣ ਪੀਣ ਨੂੰ ਲੈ ਲਓ।
ਹੂੰ ਹੂੰ
ਤੇ ਰੈਸਟੋਰੈਂਟ ਜਿਹੜੇ ਇੱਥੇ ਇਹੋ ਜਿਹੇ ਆ ਸਾਰੇ ਪੂਰੇ ਕਲਰਫੁੱਲ।
ਕੁਛ ਹੈ ਤਾਂ ਹੈ ਨਹੀਂ ਰਿਪਨ।
ਹੁਣ ਮਾੜਾ ਜਿਹਾ ਅੰਦਰ ਦੇਖੋ,
Hello. Can you give me water, please?
ਆਹ ਦੇਖੋ, ਆਹ ਇੱਥੇ ਬਣਿਆ ਵੀ ਹੋਇਆ ਹੋਟਲ, ਰਹਿਣ ਲਈ ਕਮਰੇ ਆ ਇਹ।
Water. Normal.
ਤੇ ਆਹਾ ਬੈਠਣ ਲਈ ਤੇ ਦਰਿਆ ਦੇ ਕਿਨਾਰੇ ਸਾਰਾ ਬੈਠਣ ਲਈ ਬਣਿਆ ਹੋਇਆ, ਇਹੋ ਜਿਹਾ ਬਣਾ ਕੇ ਰੱਖਦੇ। ਇਹਨਾਂ ਦਿਨਾਂ 'ਚ ਨਾ ਵੈਸੇ ਬੰਦ ਕਰ ਦਿੰਦੇ ਆ ਯਾਰ ਫਰਿੱਜ 'ਚ ਇਹਨਾਂ ਕੋਲੇ।
You have small?
hello, ਯਾ ਇਹਨਾਂ ਕੋਲੇ ਨਾ ਕੁਝ ਵੀ ਨਹੀਂ ਹੈਗਾ, ਉਹ ਫਰਿੱਜ ਦੇਖ ਲਓ ਖਾਲੀ ਪਿਆ।
It's okay, this is.
ਤੇ ਉਹਦਾ ਕਾਰਨ ਇਹ ਹੈ ਕਿਉਂਕਿ ਟੂਰਿਸਟ ਇਹਨਾਂ ਦਿਨਾਂ 'ਚ। ਹਾਂਜੀ, ਕਿੰਨੇ ਹੋ ਗਏ?
ਵੱਡੀ ਲੈ ਲਈ ਕਿ ਛੋਟੀ ਲੈਣੀ?
ਹਾਂਜੀ, ਕੋਈ ਨਹੀਂ, ਵੱਡੀ ਲੈ ਲਓ। ਤੇ ਇਹਨਾਂ ਕੋਲੇ ਨਾ ਟੂਰਿਸਟ ਆਉਣੋਂ ਹਟ ਜਾਂਦੇ ਇਹਨਾਂ ਦਿਨਾਂ 'ਚ, ਤੇ ਮਾਰਚ ਤੱਕ ਇੱਥੇ ਸੀਜ਼ਨ ਰਹਿੰਦਾ, ਫਰਵਰੀ, ਜਨਵਰੀ, ਫਰਵਰੀ, ਮਾਰਚ ਬਸ।
ਓਕੇ।
ਅਪ੍ਰੈਲ 'ਚ ਜਿਹੜੇ ਮਹੀਨੇ 'ਚ ਹੁਣ ਦੇਖ ਰਹੇ ਹੋ ਤੁਸੀਂ, ਆਹ ਸਾਰਾ ਕਿਚਨ ਬੰਦ ਕਰ ਰੱਖਿਆ, ਗਰਮੀ ਬਹੁਤ ਪੈਣ ਲੱਗ ਜਾਂਦੀ ਹੈ, ਤਾਂ ਕਰਕੇ ਟੂਰਿਸਟ ਆਉਣੇ ਬੰਦ ਹੋ ਜਾਂਦੇ ਆ। ਸਾਡਾ ਹੋਟਲ ਹੁਣ ਇੱਥੋਂ ਹੈਗਾ ਅੱਧੇ ਘੰਟੇ ਦੀ ਵਾਟ ਤੇ, ਪਤਾ ਨਹੀਂ ਘੰਟੇ ਦੇ, ਪਤਾ ਨਹੀਂ ਦੋ ਘੰਟੇ ਦੇ, ਉਹ ਸਾਨੂੰ ਪਤਾ ਨਹੀਂ, ਹਵਾ ਤੇ ਡਿਪੈਂਡ ਕਰਦਾ। ਤੇ ਬਾਈ ਨੇ ਨਾ ਟਾਈਮ ਚੱਕਿਆ ਨਾ ਸਾਡਾ, ਜਿਹਦੇ ਨਾਲ ਅਸੀਂ ਆਏ ਆ, ਕਿਸ਼ਤੀ ਵਾਲੇ ਨੇ, ਹਵਾ ਤੇ ਚੱਲਦੀ ਹੈ, ਕਦੇ ਹਵਾ ਰੁਕ ਜਾਂਦੀ ਹੈ, ਦਰਿਆ ਦੇ ਵਿਚਾਲੇ ਰੋਕ ਦਿੰਦਾ
ਮੈਂ ਰਿਪਨ ਨੂੰ ਹੱਸ ਰਹੀ ਸੀ, ਮੈਂ ਕਿਹਾ ਜੇ ਆਪਣੀ ਜਗ੍ਹਾ ਤੇ ਕੋਈ ਹੋਰ ਫੋਰਨਰ ਹੁੰਦਾ ਨਾ, ਇਹਨੂੰ ਕਹਿੰਦਾ ਭਰਾਵਾ ਸਤਿ ਸ੍ਰੀ ਅਕਾਲ, ਤੂੰ ਜਾ, ਬਟ ਆਪਾਂ ਉਹੀ ਨਾ, ਆਪਾਂ ਨੂੰ ਸ਼ਰਮ ਮਾਰ ਜਾਂਦੀ ਵੀ ਛੱਡ।
ਅਗਲਾ। ਪਰ ਅਸੀਂ ਇਹਨੂੰ ਐ ਨਹੀਂ ਕਿਹਾ ਵੀ ਅਸੀਂ ਤੈਨੂੰ ਵੀ ਤੂੰ ਪੈਸੇ ਲੈ ਆਪਦੇ ਜਿਹੜੇ ਅੱਧੇ ਕੁ ਬਣਦੇ ਆ ਵੀ ਤੂੰ ਜਾ। ਅਸੀਂ ਆਖਿਆ ਚੱਲ ਕੋਈ ਨਹੀਂ ਯਾਰ, ਟਾਈਮ ਲੱਗਦਾ ਲੱਗੀ ਜਾਣ ਦੇ, ਕੁਛ ਨਹੀਂ ਹੁੰਦਾ ਹੈ ਨਾ। ਹੁਣ ਦੇਖਦੇ ਆ ਕਿੰਨੇ ਟਾਈਮ 'ਚ ਪਹੁੰਚਾਂਗੇ।
Good.
Hello, I'm fine.
How are
How is the winds now?
you? Uh, Wind is good now.
Wind is good.
Yeah, I think that.
How many hours to reach hotel?
<laughs> Uh, uh, one hour.
Half an hour? One hour.
<laughs>
ਹੁਣ ਤਾਂ ਆਪ ਹੀ ਮੰਨਣ ਲੱਗ ਗਿਆ ਇਹ, ਕਹਿੰਦਾ ਵੀ ਇੰਨਾ ਟਾਈਮ ਲੱਗੂਗਾ। ਉਹ ਮੈਂ ਡਿੱਗ ਨਾ ਜਾਵਾਂ। ਓਕੇ, ਨੋ ਪ੍ਰੋਬਲਮ, ਬਹਿ ਜਾ ਬਹਿ ਜਾ ਬਹਿ ਜਾ, ਬਸ ਮੈਂ ਆ ਜਾਣਾ। Thank you. ਹਾਂ ਫੜੋ। ਇਧਰ ਐਨਕਾਂ ਉਨਕਾਂ ਲਾ ਕੇ ਕੈਂਪੇ ਕੋਲੇ ਪੀਂਦੇ ਹੋਏ ਸਪਰਾਈਟ, ਪੂਰੀ ਮੌਰੀਸ਼ੀਅਸ ਵਾਲੀ ਫੀਲਿੰਗ ਹੁੰਦੀ ਹੈ।
ਮੌਰੀਸ਼ੀਅਸ, ਮੌਰੀਸ਼ੀਅਸ,
ਮੌਰਸ਼ ਕਿਹੜਾ? ਮੌਰੀਸ਼ੀਅਸ, ਨੋਟ ਕਰ ਲਿਓ ਜੀ। ਖੁਸ਼ੀ ਅੰਗਰੇਜ਼ੀ 'ਚ ਜ਼ਿਆਦਾ ਦੱਸ ਦਿੰਦਾ, ਮੈਂ ਪੰਜਾਬੀ 'ਚ ਦੱਸਦਾ ਹੁੰਦਾ ਜਿਵੇਂ ਸਹੀ ਹੈ ਨਾ ਅੰਗਰੇਜ਼ੀ 'ਚ Mauritius, Maurishi Mauritius, feel like Mauritius.
Mauritius. ਚਾਂਬਲ ਗਿਆ ਜੱਟ।
ਸੱਚੀ ਯਾਰ ਬਹੁਤ ਸੋਹਣਾ ਆਲਾ ਦੁਆਲਾ ਯਾਰ। ਆਹ ਸ਼ਹਿਰ ਨਾ ਤੁਸੀਂ ਮਿਸ ਨਹੀਂ ਕਰਕੇ ਜਾਣਾ ਜਦੋਂ ਵੀ ਇੱਥੇ ਆਉਣਾ ਤੇ ਇਜਿਪਟ ਦੇ ਵਿੱਚ ਆਹ ਸ਼ਹਿਰ ਪੱਕਾ ਦੇਖ ਕੇ ਆਣਾ, ਮਸਤ, ਬਹੁਤ ਜੀ ਲੱਗੂ ਤੁਹਾਡਾ। ਅੱਜ ਦਾ ਨਿੱਤਰ ਗਿਆ ਬਾਈ ਤੇ ਛੇਤੀ ਲਾਤਾ ਬਾਈ ਨੇ ਯਾਰ, ਮੈਨੂੰ ਲੱਗਦਾ ਸਾਰੀ ਪੰਦਰਾਂ ਵੀਹ ਮਿੰਟ ਲੱਗੇ, ਕੁਝ ਹਵਾ ਚੱਲਦੀ ਸੀ ਨਾ। ਹੁਣ ਲੈ ਵੀ ਉਤਰੀਏ ਥੱਲੇ, ਪਰ ਹਵਾ ਨਹੀਂ ਸੀ ਪਹਿਲਾਂ।
ਲੱਗਣੇ ਪਹਿਲਾਂ ਵੀ ਪੰਦਰਾਂ ਵੀਹ ਮਿੰਟ ਹੀ ਸੀਗੇ।
ਇਹ ਕਹਿੰਦਾ ਮੇਰਾ ਕੋਈ ਕਸੂਰ ਨਹੀਂ।
ਸਾਡਾ ਨਹੀਂ ਸਾਡਾ ਜਿੰਨਾ
ਸ਼ੁਕਰਾਨ
Afwan
ਸੰਬੰਧ।
ਸ਼ੁਕਰਾਨ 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 India.
India. Welcome India. Welcome, welcome. Welcome Allah. Okay, India.
ਚੰਗਾ ਫਿਰ ਕੱਲ ਨੂੰ ਮਿਲਦੇ ਹਾਂ। ਸ਼ੁਕਰਾਨ, bye bye.
Yalla, bye bye. Afwan, Afwan.
Sunset okay okay tomorrow, yes, sunset tomorrow.
Okay, tomorrow. Sunset time. Yeah, okay.
ਲੈ ਬਈ ਸਫ਼ਰ ਸੋਹਣਾ ਰਿਹਾ ਤੇ ਹੁਣ Bye
Have a nice, have a nice time.
Bye, thank you.
bye.
Bye. Have a nice.
ਹੁਣ ਅਸੀਂ ਸਨਸੈਟ ਦੇਖਣ ਇੱਕ ਦਿਨ ਆਵਾਂਗੇ ਯਾਰ ਇੱਥੇ, ਵਧੀਆ ਹੁੰਦਾ। ਅੱਜ ਤੁਹਾਨੂੰ ਨਾ ਸੱਚ ਸ਼ਾਮ ਨੂੰ ਇੱਥੋਂ ਦਾ ਆਲਾ ਦੁਆਲਾ ਦਿਖਾਵਾਂਗੇ, ਰਾਤ ਦਾ ਵਿਊ। ਆਸਮਾਨ ਰਾਤ ਨੂੰ ਬਹੁਤ ਸੋਹਣਾ ਦਿਖਦਾ ਹੈਗਾ। ਤੇ
ਬਹੁਤ ਮਤਲਬ ਐ ਲੱਗਦਾ ਪਤਾ ਨਹੀਂ ਤੁਸੀਂ ਕਿਹੜੀ ਸਿਟੀ ਚ ਆ ਗਏ।
ਵਲੌਗ ਦੇ ਮੈਂ ਲਾਸਟ ਤੇ ਬਿਲਕੁਲ ਕਲਿੱਪ ਪਾਉਂਗਾ ਆਸਮਾਨ ਦਾ ਜਿਹੜਾ ਰਾਤ ਦਾ ਵਿਊ ਹੈ, ਉਹ ਤੁਸੀਂ ਦੇਖਿਓ। ਲੈ ਬਈ ਇਹ ਪਹੁੰਚ ਗਿਆ ਅਸੀਂ ਸਾਡੇ ਹੋਟਲ ਤੇ ਹੁਣ ਕਰੀਏ ਆਰਾਮ ਕੁਛ ਚਿਰ ਤੇ ਫੇਰ ਜੀ ਆਪਾਂ ਸ਼ਾਮ ਨੂੰ ਚੱਲਾਂਗੇ। ਹੁਣ ਬਾਹਰੇ ਸ਼ਾਮ ਦਾ ਜਿਹੜਾ ਵਿਊ ਹੈ ਤੁਹਾਨੂੰ ਇਹ ਇੱਥੋਂ ਦਿਖਾਵਾਂਗੇ। ਆਹ ਉਰੋਂ ਕਮਾਲ ਦਾ ਵਿਊ ਦਿਖਦਾ ਹੈਗਾ ਸਾਡੇ ਹੋਟਲ ਤੋਂ।